ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਲਬਰਟਾ ਪ੍ਰੀਮੀਅਰ ਨੇ ਅਮਰੀਕਾ ਤੋਂ ਸ਼ਰਾਬ ਦੀ ਵਿਕਰੀ ਕੀਤੀ ਬੰਦ, ਤੇਲ ਸੰਬੰਧੀ ਅਜੇ ਕੋਈ ਨਹੀਂ ਕੀਤਾ ਐਲਾਨ। ਆਟਵਾ ਨੇ ਵਪਾਰ ਯੁੱਧ ਤੋਂ ਪ੍ਰਭਾਵਿਤ ਕਾਰੋਬਾਰਾਂ ਦੇ ਲਈ 6 ਬਿਲੀਅਨ ਡਾਲਰ ਦੀ ਸਹਾਇਤਾ ਪੈਕੇਜ ਦਾ ਕੀਤਾ ਐਲਾਨ। ਕਾਰੋਬਾਰਾਂ ਨੂੰ ਕੰਮ ਦੇ ਘੰਟੇ ਘਟਾ ਕੇ ਕਰਮਚਾਰੀਆਂ ਨੂੰ ਬਰਕਰਾਰ ਰੱਖਣ ਦੇ ਵਿੱਚ ਕਰੇਗਾ ਮਦਦ। ਕੈਨੇਡਾ ਵਿੱਚ ਬੇਰੁਜ਼ਗਾਰੀ ਦਰ 6.6% ਤੇ ਰਹੀ ਬਰਕਰਾਰ। ਫਰਵਰੀ ਦੇ ਵਿੱਚ 1100 ਨਵੀਆਂ ਨੌਕਰੀਆਂ ਹੋਈਆਂ ਸ਼ਾਮਿਲ। ਖਬਰਾਂ ਵਿਸਥਾਰ ਦੇ ਨਾਲ। ਫੈਡਰਲ ਸਰਕਾਰ ਅਮਰੀਕਾ ਦੇ ਨਾਲ ਵਪਾਰਕ ਯੁੱਧ ਦੇ ਦੌਰਾਨ ਕੈਨੇਡੀਅਨ ਕਾਰੋਬਾਰਾਂ ਦੀ ਸਹਾਇਤਾ ਦੇ ਲਈ 6 ਬਿਲੀਅਨ ਡਾਲਰ ਦੇ ਸਹਾਇਤਾ ਪੈਕੇਜ ਦਾ ਉਦਘਾਟਨ ਕਰ ਰਹੀ ਹੈ। ਆਟਵਾ ਦਾ ਟ੍ਰੇਡ ਇੰਪੈਕਟ ਪ੍ਰੋਗਰਾਮ ਜਿਹੜਾ ਹੈ, ਉਹ ਅਗਲੇ 2 ਸਾਲਾਂ ਦੇ ਵਿੱਚ ਕਾਰੋਬਾਰਾਂ ਨੂੰ ਘਟੀ ਹੋਈ ਅਮਰੀਕੀ ਵਿਕਰੀ ਦੇ ਨਾਲ ਸਿਰਜਣ ਅਤੇ ਨਵੇਂ ਵਿਸ਼ਵ ਵਿਆਪੀ ਬਾਜ਼ਾਰਾਂ ਤੱਕ ਪਹੁੰਚਣ ਦੇ ਵਿੱਚ ਮਦਦ ਕਰਨ ਦੇ ਲਈ 5 ਬਿਲੀਅਨ ਡਾਲਰ ਦੀ ਰਾਸ਼ੀ ਜਿਹੜੀ ਹੈ ਉਹ ਨਿਰਧਾਰਤ ਕਰਦਾ ਹੈ। ਇਹ ਤਰਜੀਹੀ ਵਿਆਜ ਦਰਾਂ ਤੇ ਕਾਰੋਬਾਰੀ ਕਰਜ਼ਿਆਂ ਦੇ ਲਈ ਡਾਲਰ 500 ਜਿਹੜਾ ਹੈ ਉਹ ਮਿਲੀਅਨ ਅਤੇ ਖਾਸ ਤੌਰ ਤੇ ਖੇਤੀਬਾੜੀ ਖੇਤਰ ਦੇ ਲਈ ਕਰਜ਼ਿਆਂ ਦੇ ਲਈ ਡਾਲਰ 1 ਬਿਲੀਅਨ ਹੋਰ ਉਪਲਬਧ ਕਰਵਾ ਰਿਹਾ ਹੈ। ਸਰਕਾਰ ਰੋਜ਼ਗਾਰ ਬੀਮਾ ਪ੍ਰੋਗਰਾਮ ਦੇ ਵਿੱਚ ਨਵੀਂ ਲਚਕਤਾ ਜਿਹੜੀ ਹੈ ਉਹ ਵੀ ਲਿਆ ਰਹੀ ਹੈ, ਤਾਂ ਜੋ ਕਾਰੋਬਾਰਾਂ ਨੂੰ ਕੰਮ ਦੇ ਘੰਟੇ ਘਟਾ ਕੇ ਕਰਮਚਾਰੀਆਂ ਨੂੰ ਬਰਕਰਾਰ ਰੱਖਣ ਦੇ ਵਿੱਚ ਜਿਹੜੀ ਹੈ ਉਹ ਮਦਦ ਮਿਲ ਸਕੇ। ਔਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਵੀਰਵਾਰ ਨੂੰ ਕੈਨੇਡਾ ਤੇ ਮੈਕਸੀਕੋ ਤੇ ਕੁਝ ਨਵੀਆਂ ਡਿਊਟੀਆਂ ਨੂੰ ਰੋਕਣ ਦੇ ਲਈ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਨ ਤੋਂ ਬਾਅਦ ਸੰਘੀ ਸਰਕਾਰ ਨੇ ਜਵਾਬੀ ਟੈਰਿਫ ਦੀ ਯੋਜਨਾਬੱਧ ਦੂਜੀ ਲਹਿਰ ਨੂੰ ਮੁਅੱਤਲ ਕਰ ਦਿੱਤਾ ਹੈ। ਟਰੰਪ ਨੇ 12 ਮਾਰਚ ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆਉਣ ਵਾਲੇ ਸਾਰੇ ਸਟੀਲ ਅਤੇ ਐਲੂਮੀਨੀਅਮ ਆਯਾਤ ਤੇ 25% ਦੀ ਟੈਰਿਫ ਲਗਾਉਣ ਦਾ ਆਦੇਸ਼ ਦਿੱਤਾ ਤੇ ਵਾਈਟ ਹਾਊਸ ਨੇ ਪੁਸ਼ਟੀ ਕੀਤੀ ਹੈ ਕਿ ਇਹ ਟੈਰਿਫ ਕੈਨੇਡਾ ਤੇ ਲਗਾਈਆਂ ਗਈਆਂ ਹੋਰ ਡਿਊਟੀਆਂ ਤੋਂ ਇਲਾਵਾ ਹੋਣਗੇ। ਫੈਡਰਲ ਸਰਕਾਰ ਕੈਨੇਡੀਅਨ ਕਾਮਿਆਂ ਦੇ ਉੱਤੇ ਅਮਰੀਕੀ ਵਪਾਰਕ ਯੁੱਧ ਦੇ ਪ੍ਰਭਾਵ ਨੂੰ ਘਟਾਉਣ ਦੇ ਲਈ ਨਵੇਂ ਸਹਾਇਤਾ ਉਪਾਵਾਂ ਦਾ ਖੁਲਾਸਾ ਕਰ ਰਹੀ ਹੈ, ਕਿਉਂਕਿ ਛਾਂਟੀ ਅਤੇ ਆਰਥਿਕ ਪ੍ਰਭਾਵ ਵਧਣ ਦਾ ਜਿਹੜਾ ਡਰ ਹੈ ਉਹ ਕਾਫੀ ਦਿਖਾਈ ਦੇ ਰਿਹਾ ਹੈ। ਕਿਰਤ ਮੰਤਰੀ ਸਟੀਵ ਮੈਕਨੇਨਨ ਨੇ ਨਵੇਂ ਅਸਥਾਈ ਕੰਮ ਵੰਡ ਉਪਾਅ ਦਾ ਐਲਾਨ ਕੀਤਾ, ਜੋ ਸ਼ੁੱਕਰਵਾਰ ਤੋਂ ਲਾਗੂ ਹੋਣਗੇ। ਕੈਨੇਡਾ ਦੇ 30 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਦੇ ਉੱਤੇ ਜਵਾਬੀ ਟੈਰਿਫ ਵੀ ਮੰਗਲਵਾਰ ਤੋਂ ਲਾਗੂ ਹੋ ਗਏ ਨੇ। ਸੂਬਿਆਂ ਨੇ ਆਪਣੇ ਉਪਾਅ ਜਾਰੀ ਕੀਤੀ ਅਤੇ ਇਹ ਉਦੋਂ ਤੱਕ ਲਾਗੂ ਰਹਿਣਗੇ ਜਦੋਂ ਤੱਕ ਟਰੰਪ ਦੇ ਸਾਰੇ ਟੈਰਿਫ ਹਟਾਏ ਨਹੀਂ ਜਾਂਦੇ। ਫੈਡਰਲ ਸਰਕਾਰ ਕੈਨੇਡੀਅਨ ਕਾਮਿਆਂ ਤੇ ਅਮਰੀਕੀ ਵਪਾਰ ਯੁੱਧ ਦੇ ਪ੍ਰਭਾਵ ਨੂੰ ਘਟਾਉਣ ਲਈ ਨਵੇਂ ਸਹਾਇਤਾ ਉਪਾਵਾਂ ਦਾ ਉਦਘਾਟਨ ਕਰ ਰਹੀ ਹੈ, ਕਿਉਂਕਿ ਛਾਂਟੀ ਤੇ ਆਰਥਿਕ ਪ੍ਰਭਾਵ ਦੇ ਡਰ ਵੱਧ ਰਹੇ ਨੇ। ਇਹ ਐਲਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਐਲਾਨ ਤੋਂ ਕੁਝ ਪਲ ਬਾਅਦ ਆਇਆ ਹੈ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡੀਅਨ ਡੇਅਰੀ ਅਤੇ ਲੱਕੜ ਤੇ ਨਵੇਂ ਟੈਰਿਫ ਲਗਾਉਣ ਦੀ ਯੋਜਨਾ ਬਣਾ ਰਹੇ ਨੇ। ਕਿਰਤ ਮੰਤਰੀ ਸਟੀਵ ਮੈਕਨੀਨਨ ਨੇ ਨਵੇਂ ਅਸਥਾਈ ਕੰਮ ਵੰਡ ਉਪਾਵਾਂ ਦਾ ਐਲਾਨ ਕੀਤਾ, ਜੋ ਸ਼ੁੱਕਰਵਾਰ ਤੋਂ ਲਾਗੂ ਹੋਣਗੇ, ਤੇ ਉਹਨਾਂ ਨੇ ਟਰੰਪ ਵੱਲੋਂ ਇਸ ਹਫ਼ਤੇ ਸ਼ੁਰੂ ਕੀਤੀ ਗਈ ਵਪਾਰਕ ਜੰਗ ਨੂੰ ਵੱਧ ਤੋਂ ਵੱਧ ਖਤਰੇ ਦਾ ਪਲ ਦੱਸਿਆ। ਟਰੰਪ ਵੱਲੋਂ ਕੈਨੇਡਾ ਸੰਯੁਕਤ ਰਾਜ ਮੈਕਸੀਕੋ ਸਮਝੌਤੇ ਦੇ ਅਧੀਨ ਆਉਣ ਵਾਲੇ ਕੁਝ ਸਮਾਨ ਲਈ ਅੰਸ਼ਕ ਅਸਥਾਈ ਰਾਹਤ ਦਾ ਐਲਾਨ ਕਰਨ ਤੋਂ ਪਹਿਲਾਂ ਮੰਗਲਵਾਰ ਤੋਂ ਸਾਰੇ ਕੈਨੇਡੀਅਨ ਸਮਾਨ ਤੇ 25% ਦਾ ਭਾਰੀ ਟੈਰਿਫ ਲਾਗੂ ਹੋ ਗਿਆ। ਕੈਨੇਡਾ ਦੇ 30 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਤੇ ਜਵਾਬੀ ਟੈਰਿਫ ਵੀ ਮੰਗਲਵਾਰ ਤੋਂ ਲਾਗੂ ਹੋਏ। ਸੂਬਿਆਂ ਨੇ ਆਪਣੇ ਉਪਾਅ ਜਾਰੀ ਕੀਤੇ ਤੇ ਇਹ ਉਦੋਂ ਤੱਕ ਲਾਗੂ ਰਹਿਣਗੇ ਜਦੋਂ ਤੱਕ ਟਰੰਪ ਦੇ ਸਾਰੇ ਟੈਰਿਫ ਹਟਾਏ ਨਹੀਂ ਜਾਂਦੇ। ਮੈਕਨੀਨਨ ਨੇ ਕਿਹਾ ਕਿ ਇਸ ਵੱਧ ਤੋਂ ਵੱਧ ਖਤਰੇ ਦੇ ਪਲ ਦੇ ਵਿੱਚ ਉਹ ਲੋਕ ਜੋ ਅਸੀਂ ਕਦੇ ਕਿਸੇ ਦੋਸਤ ਅਤੇ ਸਹਿਯੋਗੀ ਤੋਂ ਨਹੀਂ ਦੇਖੇ, ਘੱਟ ਨਹੀਂ ਹੈ। ਸੰਘੀ ਸਰਕਾਰ ਨੂੰ ਆਪਣੇ ਸਾਥੀ ਕੈਨੇਡੀਅਨਾਂ ਦੇ ਨਾਲ ਖੜੇ ਹੋਣਾ ਚਾਹੀਦਾ ਹੈ ਤੇ ਅਸੀਂ ਉਹਨਾਂ ਦੇ ਨਾਲ ਖੜੇ ਰਹਾਂਗੇ। ਸ਼ੁੱਕਰਵਾਰ ਨੂੰ ਐਲਾਨੀ ਗਈ ਇਸ ਮਿਟੀਗੇਸ਼ਨ ਯੋਜਨਾ ਦੇ ਤਹਿਤ ਆਟਵਾ ਮੌਜੂਦਾ ਕੰਮ ਸ਼ੇਅਰਿੰਗ ਪ੍ਰੋਗਰਾਮ ਦਾ ਵਿਸਤਾਰ ਕਰ ਰਿਹਾ ਹੈ, ਤਾਂ ਜੋ ਮਾਲਕਾਂ ਨੂੰ ਆਮਦਨ ਸਹਾਇਤਾ ਦੇ ਨਾਲ ਕਰਮਚਾਰੀਆਂ ਨੂੰ ਉਹਨਾਂ ਦੀਆਂ ਨੌਕਰੀਆਂ ਦੇ ਵਿੱਚ ਰੱਖਦੇ ਹੋਏ ਘੰਟੇ ਘਟਾਉਣ ਦੀ ਆਗਿਆ ਦਿੱਤੀ ਜਾ ਸਕੇ। ਤੇ ਮੈਕਨੀਨਨ ਨੇ ਕਿਹਾ ਕਿ ਇਸ ਨਾਲ ਮਾਲਕਾਂ ਨੂੰ ਨੌਕਰੀਆਂ ਦੇ ਵਿੱਚ ਕਟੌਤੀ ਕੀਤੇ ਬਿਨਾਂ ਕਰਮਚਾਰੀਆਂ ਨੂੰ ਆਪਣੇ ਤਨਖਾਹਾਂ ਤੇ ਰੱਖਣ ਦੀ ਆਗਿਆ ਮਿਲੇਗੀ। ਉਹਨਾਂ ਕਿਹਾ ਕਿ ਸੰਘੀ ਸਰਕਾਰ ਮੁਨਾਫਾਖੋਰ ਅਤੇ ਚੈਰੀਟੇਬਲ ਖੇਤਰਾਂ ਦੇ ਕਰਮਚਾਰੀਆਂ ਦੇ ਨਾਲ-ਨਾਲ ਚੱਕਰੀ ਜਾਂ ਫਿਰ ਮੌਸਮੀ ਨੌਕਰੀਆਂ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਸ਼ਾਮਿਲ ਕਰਨ ਲਈ ਪ੍ਰੋਗਰਾਮ ਦਾ ਵਿਸਤਾਰ ਕਰੇਗੀ। ਕੰਮ ਸਾਂਝਾ ਕਰਨ ਪ੍ਰੋਗਰਾਮ ਨੂੰ ਰੋਜ਼ਗਾਰ ਬੀਮਾ ਲਾਭਾਂ ਰਾਹੀਂ ਫੰਡ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਕਾਮੇ ਤੇ ਮਾਲਕ ਭੁਗਤਾਨ ਕਰਦੇ ਨੇ। ਰੋਜ਼ਗਾਰ ਤੇ ਸਮਾਜਿਕ ਵਿਕਾਸ ਕੈਨੇਡਾ ਦੇ ਅਨੁਸਾਰ ਇਸ ਪ੍ਰੋਗਰਾਮ ਦਾ ਉਦੇਸ਼ ਜਦੋਂ ਕਾਰੋਬਾਰੀ ਗਤੀਵਿਧੀ ਦੇ ਆਮ ਪੱਧਰਾਂ ਦੇ ਵਿੱਚ ਅਸਥਾਈ ਤੌਰ ਤੇ ਕਮੀ ਆਉਂਦੀ ਹੈ ਜੋ ਮਾਲਕ ਦੇ ਨਿਯੰਤਰਣ ਤੋਂ ਬਾਹਰ ਹੁੰਦੀ ਹੈ, ਤਾਂ ਛਾਂਟੀ ਤੋਂ ਬਚਣਾ ਹੈ। ਵਰਕਿੰਗ ਸ਼ੇਅਰਿੰਗ ਸਮਝੌਤੇ ਦੇ ਤਹਿਤ ਇਸ ਦੇ ਵਿੱਚ ਹਿੱਸਾ ਲੈਣ ਵਾਲੇ ਸਾਰੇ ਕਰਮਚਾਰੀਆਂ ਨੂੰ ਆਪਣੇ ਆਪ ਕੰਮਕਾਜੀ ਘੰਟਿਆਂ ਵਿੱਚ ਕਟੌਤੀ ਕਰਨ ਲਈ ਸਹਿਮਤ ਹੋਣਾ ਚਾਹੀਦਾ ਹੈ। ਘੱਟੋ-ਘੱਟ 10% ਦੀ ਇਹ ਕਟੌਤੀ ਹੈ। ਕਰਮਚਾਰੀਆਂ ਨੂੰ ਆਪਣੇ ਮਾਲਕ ਦੇ ਠੀਕ ਹੋਣ ਤੱਕ ਉਪਲਬਧ ਕੰਮ ਨੂੰ ਬਰਾਬਰ ਵੰਡਣਾ ਚਾਹੀਦਾ ਹੈ। ਇਹ ਸਮਝੌਤੇ 6 ਹਫ਼ਤਿਆਂ ਤੋਂ ਲੈ ਕੇ 26 ਹਫ਼ਤਿਆਂ ਤੱਕ ਕਿਤੇ ਵੀ ਰਹਿ ਸਕਦੇ ਨੇ ਤੇ ਜੇ ਲੋੜ ਹੋਵੇ ਤਾਂ ਕੁੱਲ 38 ਹਫ਼ਤਿਆਂ ਤੱਕ ਵਧਾ ਦਿੱਤੇ ਜਾਂਦੇ ਨੇ। ਸ਼ੁੱਕਰਵਾਰ ਨੂੰ ਐਲਾਨੇ ਗਏ ਬਦਲਾਵਾਂ ਦੇ ਤਹਿਤ ਮੈਕਨੀਨਨ ਨੇ ਕਿਹਾ ਹੈ ਕਿ ਸਮਝੌਤਿਆਂ ਦੀ ਵੱਧ ਤੋਂ ਵੱਧ ਲੰਬਾਈ 76 ਹਫ਼ਤਿਆਂ ਤੱਕ ਵਧਾ ਦਿੱਤੀ ਜਾਵੇਗੀ। ਆਟਵਾ ਨੇ ਕੈਨੇਡੀਅਨ ਕਾਰੋਬਾਰਾਂ ਤੇ ਕਾਮਿਆਂ ਲਈ ਹੋਰ ਸਹਾਇਤਾਵਾਂ ਦਾ ਵੀ ਐਲਾਨ ਕੀਤਾ। ਟੈਰਿਫਾਂ ਤੋਂ ਸਿੱਧੇ ਤੌਰ ਤੇ ਪ੍ਰਭਾਵਿਤ ਕਾਰੋਬਾਰ ਕੈਨੇਡਾ ਦੇ ਬਿਜ਼ਨਸ ਡਿਵੈਲਪਮੈਂਟ ਬੈਂਕ ਰਾਹੀਂ $500 ਮਿਲੀਅਨ ਦੇ ਅਨੁਕੂਲ ਕੀਮਤ ਵਾਲੇ ਕਰਜ਼ੇ ਪ੍ਰਾਪਤ ਕਰਨ ਦੇ ਯੋਗ ਹੋਣਗੇ। ਇਸ ਤੋਂ ਇਲਾਵਾ ਖੇਤੀਬਾੜੀ ਤੇ ਖੁਰਾਕ ਉਦਯੋਗ ਨੂੰ ਫਾਰਮ ਕ੍ਰੈਡਿਟ ਕੈਨੇਡਾ ਰਾਹੀਂ 1 ਬਿਲੀਅਨ ਡਾਲਰ ਦੀ ਨਵੀਂ ਵਿੱਤ ਸਹਾਇਤਾ ਮਿਲੇਗੀ। ਅੰਤਰਰਾਸ਼ਟਰੀ ਵਪਾਰ ਮੰਤਰੀ ਮੈਰੀ ਐਨਜੀ ਨੇ ਕਿਹਾ ਕਿ ਇਹ ਕਦਮ ਸਾਡੀ ਸਰਕਾਰ ਦੇ ਇਸ ਦ੍ਰਿੜ ਇਰਾਦੇ ਨੂੰ ਦਰਸਾਉਂਦਾ ਹੈ ਕਿ ਸਾਡੇ ਕਾਰੋਬਾਰ ਲਚਕੀਲੇ ਬਣੇ ਰਹਿਣ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਉਹਨਾਂ ਦਾ ਸੂਬਾ ਹੁਣ ਸੰਯੁਕਤ ਰਾਜ ਅਮਰੀਕਾ ਦੇ ਨਾਲ ਚੱਲ ਰਹੇ ਟੈਰਿਫ ਵਿਵਾਦ ਦੇ ਵਿੱਚ ਬਦਲਾ ਲੈਣ ਦੇ ਲਈ ਅਮਰੀਕੀ ਸ਼ਰਾਬ ਅਤੇ ਵੀਡੀਓ ਲਾਟਰੀ ਟਰਮੀਨਲ ਨਹੀਂ ਖਰੀਦੇਗਾ। ਸਮਿਥ ਦਾ ਕਹਿਣਾ ਹੈ ਕਿ ਅਜਿਹਾ ਕਰਨ ਦੇ ਨਾਲ ਸਿਰਫ ਕੈਨੇਡੀਅਨ ਖਪਤਕਾਰਾਂ ਦੇ ਉੱਤੇ ਹੀ ਅਸਰ ਪਵੇਗਾ, ਕਿਉਂਕਿ ਅਮਰੀਕਾ ਵੀ ਉਸੇ ਤਰ੍ਹਾਂ ਜਵਾਬ ਦੇਵੇਗਾ। ਉਹ ਕਹਿੰਦੇ ਨੇ ਕਿ ਅਲਬਰਟਾ ਦੱਖਣ ਵੱਲ ਤੇਲ ਤੇ ਗੈਸ ਨਿਰਯਾਤ ਨੂੰ ਘਟਾ ਕੇ ਜਾਂ ਟੈਕਸ ਲਗਾ ਕੇ ਉਹ ਟਰੰਪ ਕਾਰਡ ਨਹੀਂ ਖੇਡੇਗੀ ਜੋ ਉਹਨਾਂ ਖੇਡਿਆ। ਪ੍ਰੀਮੀਅਰ ਡੈਨੀਅਲ ਸਮਿਥ ਅਮਰੀਕਾ ਦੇ ਭਾਰੀ ਟੈਰਿਫ ਦੇ ਜਵਾਬ ਦੇ ਵਿੱਚ ਅਲਬਰਟਾ ਵੱਲੋਂ ਅਮਰੀਕੀ ਸਮਾਨ, ਸ਼ਰਾਬ ਤੇ ਜੂਏ ਦੀਆਂ ਮਸ਼ੀਨਾਂ ਦੀ ਖਰੀਦ ਨੂੰ ਰੋਕ ਰਹੀ ਹੈ, ਜਦੋਂ ਕਿ ਆਪਣੀ ਸਰਕਾਰ ਨੂੰ ਕੈਨੇਡਾ ਦੇ ਦੂਜੇ ਸੂਬਿਆਂ ਨਾਲ ਮੁਕਤ ਵਪਾਰ ਸਮਝੌਤਿਆਂ ਦੇ ਲਈ ਵੀ ਖੋਲ੍ਹਿਆ ਜਾ ਰਿਹਾ ਹੈ। ਡੈਨੀਅਲ ਸਮਿਥ ਨੇ ਕਿਹਾ ਹੈ ਕਿ ਸਾਡੇ ਦੇਸ਼ ਤੇ ਇਸ ਆਰਥਿਕ ਹਮਲੇ ਦੇ ਨਾਲ ਟਰੰਪ ਦੁਆਰਾ ਕਬਜ਼ੇ ਦੇ ਵਿੱਚ ਲੈਣ ਦੇ ਲਈ ਆਰਥਿਕ ਤਾਕਤ ਦੀ ਵਰਤੋਂ ਕਰਨ ਦੀ ਲਗਾਤਾਰ ਗੱਲ ਦੇ ਨਾਲ ਦੋਵਾਂ ਦੇਸ਼ਾਂ ਦੇ ਵਿਚਕਾਰ ਭਰੋਸਾ ਨੂੰ ਡੂੰਘਾਈ ਨਾਲ ਤੋੜ ਦਿੱਤਾ ਹੈ। ਸਮਿਥ ਨੇ ਅਮਰੀਕੀ ਪਾਬੰਦੀਆਂ ਦਾ ਜਵਾਬ ਦਿੰਦੇ ਹੋਏ ਆਪਣੇ ਪਹਿਲੇ ਸੰਬੋਧਨ ਵਿੱਚ ਡੋਨਲਡ ਟਰੰਪ ਦੇ ਟੈਕਸਾਂ ਨੂੰ ਦੋਵਾਂ ਦੇਸ਼ਾਂ ਦੇ ਵਿਚਕਾਰ ਮੌਜੂਦ ਇੱਕ ਡੂੰਘੀ ਤੇ ਸਥਾਈ ਦੋਸਤੀ ਦਾ ਵਿਸ਼ਵਾਸਘਾਤ ਕਿਹਾ ਹੈ ਤੇ ਦੂਜੇ ਸੂਬਿਆਂ ਦੇ ਅਨੁਸਾਰ ਅਲਬਰਟਾ ਹੁਣ ਅਮਰੀਕੀ ਸ਼ਰਾਬ ਤੇ ਵੀਡੀਓ ਲਾਟਰੀ ਟਰਮੀਨਲ ਨਹੀਂ ਖਰੀਦੇਗਾ ਜਾਂ ਅਮਰੀਕੀ ਕੰਪਨੀਆਂ ਨਾਲ ਇਕਰਾਰਨਾਮੇ ਤੇ ਦਸਤਖਤ ਨਹੀਂ ਕਰੇਗਾ। ਅਲਬਰਟਾ ਦੇ ਸ਼ਰਾਬ ਸਟੋਰ ਨਿੱਜੀ ਮਾਲਕੀਅਤ ਵਾਲੇ ਹਨ, ਪਰ ਫਿਰ ਵੀ ਉਹਨਾਂ ਨੂੰ ਸੂਬਾਈ ਸਰਕਾਰ ਰਾਹੀਂ ਸਟਾਕ ਆਰਡਰ ਕਰਨਾ ਪੈਂਦਾ ਹੈ। ਸਮਿਥ ਨੇ ਦੁਹਰਾਇਆ ਕਿ ਜਦੋਂ ਕਿ ਅਲਬਰਟਾ ਤੋਂ ਤੇਲ ਤੇ ਗੈਸ ਅਮਰੀਕੀ ਅਰਥ ਵਿਵਸਥਾ ਲਈ ਬਹੁਤ ਮਹੱਤਵਪੂਰਨ ਹੈ, ਤਾਂ ਉਹ ਤੇਲ ਤੇ ਗੈਸ ਲਗਾ ਕੇ ਜਾਂ ਦੱਖਣ ਵੱਲ ਸੂਬੇ ਦੀ ਸਪਲਾਈ ਨੂੰ ਕੱਟ ਕੇ ਉਹ ਟਰੰਪ ਕਾਰਡ ਨਹੀਂ ਖੇਡਣਗੇ, ਜਿਸ ਨੂੰ ਉਹਨਾਂ ਕਿਹਾ ਸੀ। ਸਮਿਥ ਨੇ ਕਿਹਾ ਕਿ ਊਰਜਾ ਨੂੰ ਪੂਰੀ ਤਰ੍ਹਾਂ ਕੱਟਣ ਨਾਲ ਕੈਨੇਡਾ ਅਮਰੀਕੀਆਂ ਦੇ ਲਈ ਬੁਰਾ ਵਿਅਕਤੀ ਬਣ ਜਾਵੇਗਾ ਤੇ ਅਸੀਂ ਇਹ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਅਮਰੀਕੀ ਆਪਣੇ ਸੰਘਰਸ਼ ਦਾ ਦੋਸ਼ ਆਪਣੀਆਂ ਸਮੱਸਿਆਵਾਂ ਦੇ ਅਸਲ ਸਰੋਤ ਟਰੰਪ ਟੈਰਿਫ ਉੱਤੇ ਲਗਾਉਣ। ਅਲਬਰਟਾ ਅੰਤਰ ਸੂਬਾਈ ਵਪਾਰਕ ਰੁਕਾਵਟਾਂ ਨੂੰ ਘਟਾਉਣਾ ਚਾਹੁੰਦਾ ਹੈ, ਜਿਨ੍ਹਾਂ ਬਾਰੇ ਅਧਿਐਨ ਦਾ ਦਾਅਵਾ ਹੈ ਕਿ ਕੈਨੇਡੀਅਨ ਅਰਥ ਵਿਵਸਥਾ ਨੂੰ ਸਾਲਾਨਾ ਅਰਬਾਂ ਡਾਲਰਾਂ ਦਾ ਨੁਕਸਾਨ ਹੁੰਦਾ ਹੈ। ਟੀਚਾ ਕੋਈ ਅਪਵਾਦ ਨਾ ਹੋਵੇ, ਸਿਰਫ ਮੁਫਤ ਵਪਾਰ ਅਤੇ ਸਾਡੇ ਸੂਬੇ ਭਰ ਦੇ ਵਿੱਚ ਕੈਨੇਡੀਅਨ ਕਾਮਿਆਂ ਦੀ ਮੁਫਤ ਆਵਾਜਾਈ ਹੋਵੇ। ਅਲਬਰਟਾ ਦੇ ਜਨਤਕ ਸੁਰੱਖਿਆ ਮੰਤਰੀ ਨੇ ਕਿਹਾ ਕਿ ਜਿਵੇਂ ਕਿ ਸਰਹੱਦੀ ਸੁਰੱਖਿਆ ਨੂੰ ਬਿਹਤਰ ਬਣਾਉਣ ਲਈ ਕੰਮ ਜਾਰੀ ਹੈ, ਤਾਂ ਸੂਬਾ ਅਗਲੇ 2 ਸਾਲਾਂ ਵਿੱਚ 2025 ਦੇ ਬਜਟ ਰਾਹੀਂ 15 ਮਿਲੀਅਨ ਡਾਲਰ ਦੇ ਨਿਵੇਸ਼ ਦੇ ਨਾਲ ਤਿੰਨ ਨਵੇਂ ਵਾਹਨ ਨਿਰੀਖਣ ਸਟੇਸ਼ਨ ਬਣਾਵੇਗਾ। ਮੰਤਰੀ ਮਾਈਕ ਐਲਿਸ ਨੇ ਜ਼ੋਰ ਦੇ ਕੇ ਕਿਹਾ ਕਿ ਕੈਨੇਡਾ ਅਮਰੀਕਾ ਸਰਹੱਦ ਦਾ ਅਲਬਰਟਾ ਦਾ ਹਿੱਸਾ ਸੁਰੱਖਿਅਤ ਹੈ, ਪਰ ਨਿਰੀਖਣ ਸਟੇਸ਼ਨਾਂ ਦਾ ਉਦੇਸ਼ ਸੁਰੱਖਿਆ ਦੀ ਇੱਕ ਹੋਰ ਪਰਤ ਜੋੜਨਾ ਹੈ। ਵਪਾਰਕ ਵਾਹਨਾਂ ਦੀ ਵਰਤੋਂ ਆਮ ਤੌਰ ਤੇ ਇਹਨਾਂ ਨਸ਼ੀਲੇ ਪਦਾਰਥਾਂ ਤੇ ਗੈਰ ਕਾਨੂੰਨੀ ਹਥਿਆਰਾਂ ਤੇ ਬਦਕਿਸਮਤੀ ਨਾਲ ਲੋਕਾਂ ਦੀ ਤਸਕਰੀ ਲਈ ਵੀ ਕੀਤੀ ਜਾਂਦੀ ਹੈ। ਨਿਰੀਖਣ ਸਟੇਸ਼ਨਾਂ ਤੇ ਸਾਡੀ ਵਧੀ ਹੋਈ ਮੌਜੂਦਗੀ ਇੱਕ ਬਹੁਤ ਸਪਸ਼ਟ ਸੰਦੇਸ਼ ਭੇਜਦੀ ਹੈ ਕਿ ਸਰਹੱਦ ਪਾਰ ਅਪਰਾਧ ਦੀ ਤੁਰੰਤ ਪਛਾਣ ਕੀਤੀ ਜਾਵੇਗੀ ਤੇ ਉਹਨਾਂ ਨੂੰ ਰੋਕਿਆ ਜਾਏਗਾ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੇਘਰ ਲੋਕਾਂ ਦੀ ਗਿਣਤੀ ਅਤੇ ਨਸ਼ਿਆਂ ਦੀ ਸਮੱਸਿਆ ਕਾਫੀ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ, ਜਿਸ ਕਾਰਨ ਮੌਤਾਂ ਦਾ ਨੰਬਰ ਵੀ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਚਿੰਤਾਵਾਂ ਲਗਾਤਾਰ ਵਧ ਰਹੀਆਂ ਨੇ। ਬੇਸ਼ੱਕ ਸਰਕਾਰ ਦੇ ਵੱਲੋਂ ਕਈ ਕਦਮ ਚੁੱਕੇ ਜਾ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਫਿਲਹਾਲ ਕੋਈ ਠੋਸ ਨਤੀਜੇ ਨਹੀਂ ਮਿਲ ਰਹੇ। BC ਦੇ ਵਿੱਚ ਬੇਘਰ ਲੋਕਾਂ ਦੀਆਂ ਮੌਤਾਂ ਦੇ ਵਿੱਚ ਵੱਡਾ ਵਾਧਾ ਦਰਜ ਕੀਤਾ ਗਿਆ ਹੈ। BC ਕੋਰੋਨਰ ਸਰਵਿਸ ਨੇ ਜਾਰੀ ਕੀਤੀ ਗਈ ਰਿਪੋਰਟ ਦੇ ਵਿੱਚ ਕਿਹਾ ਹੈ ਕਿ 2023 ਦੇ ਵਿੱਚ ਘੱਟੋ-ਘੱਟ 458 ਬੇਘਰ ਲੋਕਾਂ ਦੀ ਮੌਤ ਹੋਈ, ਜੋ ਪਿਛਲੇ ਸਾਲਾਂ ਦੇ ਨਾਲੋਂ ਨਾਟਕੀ ਵਾਧਾ ਹੈ। ਏਜੰਸੀ ਨੇ ਇਸ ਦੇ ਲਈ ਨਸ਼ੇ ਦੇ ਸੰਕਟ ਨੂੰ ਮੁੱਖ ਤੌਰ ਦੇ ਉੱਤੇ ਜ਼ਿੰਮੇਵਾਰ ਦੱਸਿਆ ਹੈ।
BC ਕੋਰਨਰ ਸਰਵਿਸ ਨੇ ਕਿਹਾ ਕਿ 2023 ਦੇ ਵਿੱਚ ਬੇਘਰ ਲੋਕਾਂ ਦੀ ਮੌਤਾਂ ਦੀ ਗਿਣਤੀ 2022 ਦੇ ਮੁਕਾਬਲੇ 23% ਵਧੀ ਹੈ ਤੇ 2020 ਨਾਲੋਂ ਲਗਭਗ 3 ਗੁਣਾ ਜ਼ਿਆਦਾ ਹੈ। ਰਿਪੋਰਟ ਦੇ ਮੁਤਾਬਕ 2023 ਦੇ ਵਿੱਚ ਬੇਘਰ ਮ੍ਰਿਤਕਾਂ ਦੇ ਵਿੱਚ ਅੱਧੇ ਤੋਂ ਵੱਧ ਲੋਕ 30 ਤੋਂ 49 ਸਾਲ ਦੇ ਸਨ ਤੇ ਇਹਨਾਂ ਦੇ ਵਿੱਚ ਕਰੀਬ 79% ਪੁਰਸ਼ ਸਨ। ਸੂਬੇ ਦੇ ਮੁੱਖ ਕੋਰਨਰ ਡਾਕਟਰ ਜਤਿੰਦਰ ਬੈਦਵਾਰ ਨੇ ਕਿਹਾ ਹੈ ਕਿ ਇਹ ਅੰਕੜੇ BC ਦੇ ਵਿੱਚ ਕਈ ਲੋਕਾਂ ਦੇ ਵੱਲੋਂ ਮੁਸ਼ਕਿਲ ਹਾਲਾਤ ਦਾ ਸਾਹਮਣਾ ਕਰਨ ਦੀ ਹਕੀਕਤ ਬਿਆਨ ਕਰਦੇ ਨੇ। ਉਹਨਾਂ ਕਿਹਾ ਕਿ 2016 ਤੋਂ 2023 ਤੱਕ 1940 ਬੇਘਰ ਲੋਕਾਂ ਦੀ ਜਿਹੜੀ ਹੈ ਉਹ ਮੌਤ ਹੋ ਚੁੱਕੀ ਹੈ ਤੇ ਇਹ ਅੰਕੜੇ ਵੀ ਅਜੇ ਸ਼ੁਰੂਆਤੀ ਹੀ ਮੰਨੇ ਜਾ ਰਹੇ ਨੇ। ਰਿਪੋਰਟ ਦੇ ਮੁਤਾਬਕ ਪਿਛਲੇ ਸਾਲ ਸਭ ਤੋਂ ਵੱਧ ਬੇਘਰ ਲੋਕਾਂ ਦੀਆਂ ਮੌਤਾਂ ਫਰੇਜ਼ਰ ਹੈਲਥ ਖੇਤਰ ਦੇ ਵਿੱਚ ਹੋਈਆਂ, ਜੋ ਕਿ 117 ਸਨ ਤੇ ਵੈਨਕੂਵਰ ਸੈਂਟਰਲ, ਵੈਨਕੂਵਰ ਆਈਲੈਂਡ ਅਤੇ ਈਸਟਰਨ ਫਰੇਜ਼ਰ ਵੈਲੀ ਦੇ ਵਿੱਚ ਮੌਤਾਂ ਦਾ ਨੰਬਰ ਜ਼ਿਆਦਾ ਰਿਹਾ। 2020 ਦੇ ਵਿੱਚ ਮੌਤਾਂ ਦਾ ਨੰਬਰ 155 ਸੀ, ਜੋ ਕਿ ਲਗਾਤਾਰ ਵੱਧ ਰਿਹਾ ਹੈ। ਦੱਸ ਦਈਏ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਸ਼ੇ ਦੀ ਓਵਰਡੋਜ਼ ਅਤੇ ਟੌਕਸਿਕ ਡਰੱਗਸ ਦੇ ਕਾਰਨ ਰੋਜ਼ਾਨਾ ਲਗਭਗ 6 ਮੌਤਾਂ ਹੁੰਦੀਆਂ ਨੇ, ਜਿਸ ਕਾਰਨ ਇਹ ਨੰਬਰ ਕੈਨੇਡਾ ਦੇ ਭਰ ਦੇ ਵਿੱਚ ਕਾਫੀ ਉੱਪਰ ਜਾ ਰਿਹਾ ਹੈ ਤੇ ਸਰਕਾਰ ਦੇ ਵੱਲੋਂ ਫੈਡਰਲ ਸਰਕਾਰ ਦੀ ਆਗਿਆ ਦੇ ਨਾਲ ਸੇਫ ਸਪਲਾਈ ਅਤੇ 2.5 ਗ੍ਰਾਮ ਤੱਕ ਨਸ਼ਾ ਡੀਕ੍ਰਿਮੀਨਲਾਈਜ਼ ਕਰਨ ਵਰਗੇ ਪ੍ਰੋਗਰਾਮ ਵੀ ਲਿਆਂਦੇ ਗਏ ਨੇ, ਜਿਸ ਤਹਿਤ ਸਰਕਾਰ ਇਹਨਾਂ ਮੌਤਾਂ ਨੂੰ ਘਟਾਉਣਾ ਚਾਹੁੰਦੀ ਹੈ। ਇਸ ਤੋਂ ਇਲਾਵਾ ਕੇਅਰ ਪ੍ਰੋਵਾਈਡ ਕਰਨ ਅਤੇ ਕਈ ਨਾਨ ਪ੍ਰੋਫਿਟ ਸੰਸਥਾਵਾਂ ਦੇ ਨਾਲ ਵੀ ਕੰਮ ਕੀਤਾ ਜਾ ਰਿਹਾ ਹੈ ਤਾਂ ਜੋ ਇਸ ਸਮੱਸਿਆ ਨੂੰ ਨੱਥ ਪਾਈ ਜਾ ਸਕੇ। ਪਰ ਡਰੱਗ ਤਸਕਰਾਂ ਦੇ ਵੱਲੋਂ ਵੇਚਿਆ ਜਾ ਰਿਹਾ ਟੌਕਸਿਕ ਡਰੱਗ, ਖਾਸ ਕਰਕੇ ਫੈਂਟਾਨਿਲ ਦਾ ਪ੍ਰਕੋਪ ਇਹਨਾਂ ਕੋਸ਼ਿਸ਼ਾਂ ਨੂੰ ਬੂਰ ਨਹੀਂ ਪੈਣ ਦੇ ਰਿਹਾ, ਜਿਸ ਕਾਰਨ ਕਾਨੂੰਨਾਂ ਦੇ ਵਿੱਚ ਤਬਦੀਲੀ ਦੀ ਮੰਗ ਵੀ ਕੀਤੀ ਜਾ ਰਹੀ ਹੈ ਤਾਂ ਜੋ ਅਜਿਹਾ ਕਰਨ ਵਾਲਿਆਂ ਦੇ ਵਿਰੁੱਧ ਸਖਤੀ ਨਾਲ ਪੇਸ਼ ਆਇਆ ਜਾ ਸਕੇ। ਫੈਡਰਲ ਸਰਕਾਰ ਤੱਕ ਇਸ ਦੀ ਆਵਾਜ਼ ਪੁੱਜਦੀ ਕਰਨ ਦੇ ਵਿੱਚ ਵੀ ਬ੍ਰਿਟਿਸ਼ ਕੋਲੰਬੀਆ ਮੋਹਰੀ ਭੂਮਿਕਾ ਦੇ ਵਿੱਚ ਰਿਹਾ ਹੈ, ਪਰ ਵਿਰੋਧੀ ਪਾਰਟੀਆਂ, ਖਾਸ ਕਰਕੇ ਕੰਜ਼ਰਵੇਟਿਵ, ਇਸ ਨੂੰ ਸਰਕਾਰ ਦੇ ਫੇਲੀਅਰ ਦੇ ਵਜੋਂ ਦਰਸਾ ਰਹੀਆਂ ਨੇ ਅਤੇ ਇਸ ਮਾਮਲੇ ਤੇ BC NDP ਅਤੇ ਫੈਡਰਲ ਲਿਬਰਲ ਦੀ ਸਰਕਾਰ ਦੀ ਘੇਰਾਬੰਦੀ ਕਰਦੀਆਂ ਨੇ। ਇਹ ਸਮੱਸਿਆ ਸਿਰਫ ਬ੍ਰਿਟਿਸ਼ ਕੋਲੰਬੀਆ ਦੀ ਹੀ ਨਹੀਂ, ਇਸ ਤੋਂ ਇਲਾਵਾ ਅਲਬਰਟਾ ਤੇ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਵੀ ਨਸ਼ਿਆਂ ਦੇ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਵਾਧਾ ਦੇਖਿਆ ਗਿਆ ਹੈ। ਪਰ ਪਿਛਲੇ ਸਮੇਂ ਦੌਰਾਨ ਹੋਮਲੈਸਨੈਸ ਦੀ ਸਮੱਸਿਆ ਕਾਰਨ ਇਹਨਾਂ ਦੇ ਵਧਣ ਦਾ ਖਤਰਾ ਹੋਰ ਵੱਧ ਜਾਂਦਾ ਹੈ। ਕਈ ਨਾਨ ਪ੍ਰੋਫਿਟ ਸੰਸਥਾਵਾਂ ਬੇਘਰ ਲੋਕਾਂ ਦੀ ਸਮੱਸਿਆ ਦਾ ਹੱਲ ਲੱਭਣ ਤੇ ਇਸ ਨੂੰ ਘਟਾਉਣ ਦੇ ਲਈ ਠੋਸ ਪਹੁੰਚ ਅਪਣਾਉਣ ਦੀ ਅਪੀਲ ਸਰਕਾਰ ਨੂੰ ਕਰ ਰਹੀਆਂ ਨੇ। ਉਹਨਾਂ ਦਾ ਮੰਨਣਾ ਹੈ ਕਿ ਇਸ ਦੇ ਵਿੱਚ ਵਧੀ ਹੋਈ ਕਾਸਟ ਆਫ ਲਿਵਿੰਗ ਜਾਂ ਜ਼ਿੰਦਗੀ ਦੇ ਵਿੱਚ ਕੁਝ ਗਲਤ ਵਾਪਰਨਾ, ਮੈਂਟਲ ਹੈਲਥ ਦੇ ਸਮੇਤ ਕਈ ਕਾਰਨ ਨੇ ਜਿਨ੍ਹਾਂ ਤੇ ਕੰਮ ਕਰਨਾ ਜ਼ਰੂਰੀ ਹੈ। ਸਟੈਟਿਸਟਿਕਸ ਕੈਨੇਡਾ ਦੇ ਸ਼ੁੱਕਰਵਾਰ ਨੂੰ ਜਾਰੀ ਹੋਏ ਅੰਕੜਿਆਂ ਦੇ ਅਨੁਸਾਰ ਫਰਵਰੀ ਦੌਰਾਨ ਮੁਲਕ ਦੇ ਵਿੱਚ ਬੇਰੁਜ਼ਗਾਰੀ ਦਰ 6.6% ਤੇ ਬਰਕਰਾਰ ਰਹੀ। ਅੰਕੜੇ ਦਰਸਾਉਂਦੇ ਨੇ ਕਿ ਫਰਵਰੀ ਦੌਰਾਨ ਅਰਥ ਵਿਵਸਥਾ ਦੇ ਵਿੱਚ ਸਿਰਫ 1100 ਨਵੀਆਂ ਨੌਕਰੀਆਂ ਦਾ ਵਾਧਾ ਹੋਇਆ, ਜਦਕਿ ਜਨਵਰੀ ਦੌਰਾਨ 76,000 ਨਵੇਂ ਰੋਜ਼ਗਾਰ ਦੇ ਮੌਕੇ ਪੈਦਾ ਹੋਏ ਸਨ। ਰੋਇਟਰਸ ਦੇ ਵੱਲੋਂ ਸਰਵੇਖਣ ਕੀਤੇ ਗਏ ਅਰਥ ਸ਼ਾਸਤਰੀਆਂ ਨੇ ਫਰਵਰੀ ਦੇ ਲਈ ਤਕਰੀਬਨ 20,000 ਨਵੇਂ ਰੋਜ਼ਗਾਰ ਦੇ ਮੌਕੇ ਪੈਦਾ ਹੋਣ ਦੀ ਪੇਸ਼ਨਗੋਈ ਕੀਤੀ ਸੀ। ਨੌਕਰੀਆਂ ਦੇ ਵਿੱਚ ਮਾਮੂਲੀ ਵਾਧੇ ਤੇ ਅਪ੍ਰੈਲ 2022 ਤੋਂ ਬਾਅਦ ਦੀ ਆਬਾਦੀ ਵਾਧੇ ਦੀ ਸਭ ਤੋਂ ਹੌਲੀ ਰਫ਼ਤਾਰ ਕਰਕੇ ਬੇਰੁਜ਼ਗਾਰੀ ਦਰ ਦੇ ਵਿੱਚ ਕੋਈ ਤਬਦੀਲੀ ਨਹੀਂ ਦਰਜ ਕੀਤੀ ਗਈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਦਰਸਾਉਂਦੇ ਨੇ ਕਿ ਫਰਵਰੀ ਦੌਰਾਨ 15 ਸਾਲਾਂ ਜਾਂ ਉਸ ਤੋਂ ਵੱਧ ਉਮਰ ਦੇ ਲੋਕਾਂ ਦੀ ਆਬਾਦੀ ਦੇ ਵਿੱਚ 47,000 ਲੋਕਾਂ ਦਾ ਵਾਧਾ ਹੋਇਆ, ਜੋ ਕਿ ਇਸੇ ਸ਼੍ਰੇਣੀ ਦੇ ਲੋਕਾਂ ਦੇ ਵਿੱਚ ਜਨਵਰੀ ਵਿੱਚ ਦਰਜ ਵਾਧੇ ਨਾਲੋਂ ਅੱਧੇ ਤੋਂ ਵੀ ਘੱਟ ਹੈ। ਅੰਕੜਿਆਂ ਮੁਤਾਬਕ ਫਰਵਰੀ ਦੌਰਾਨ 19,700 ਫੁੱਲ ਟਾਈਮ ਨੌਕਰੀਆਂ ਖਤਮ ਹੋਈਆਂ, ਪਰ 20,800 ਪਾਰਟ ਟਾਈਮ ਨੌਕਰੀਆਂ ਦੇ ਵਾਧੇ ਨੇ ਇਸ ਪਾੜੇ ਦੀ ਭਰਪਾਈ ਕੀਤੀ। ਜ਼ਿਆਦਾਤਰ ਨਵੀਆਂ ਨੌਕਰੀਆਂ ਥੋਕ ਤੇ ਰਿਟੇਲ ਵਪਾਰ ਸੈਕਟਰ ਤੇ ਵਿੱਤ, ਇੰਸ਼ੋਰੈਂਸ, ਰੀਅਲ ਅਸਟੇਟ ਅਤੇ ਰੈਂਟਲ ਉਦਯੋਗ ਦੇ ਵਿੱਚ ਪੈਦਾ ਹੋਈਆਂ। ਪ੍ਰੋਫੈਸ਼ਨਲ, ਵਿਗਿਆਨਕ ਤੇ ਤਕਨੀਕੀ ਸੇਵਾਵਾਂ ਤੇ ਟਰਾਂਸਪੋਰਟ ਤੇ ਵੇਅਰਹਾਊਸ ਸੈਕਟਰ ਨੇ ਨੌਕਰੀਆਂ ਗੁਆਈਆਂ। ਨੋਵਾ ਸਕੋਸ਼ੀਆ ਨੂੰ ਛੱਡ ਕੇ ਸਾਰੇ ਸੂਬਿਆਂ ਵਿੱਚ ਨੌਕਰੀਆਂ ਸਥਿਰ ਰਹੀਆਂ। ਨੋਵਾ ਸਕੋਸ਼ੀਆ ਵਿੱਚ 4200 ਪਾਰਟ ਟਾਈਮ ਨੌਕਰੀਆਂ ਦੀ ਛਾਂਟੀ ਜਿਹੜੀ ਹੈ ਉਹ ਹੋਈ ਹੈ ਤੇ ਸਟੈਟਕੈਨ ਅਨੁਸਾਰ ਕੈਨੇਡਾ ਦੇ ਕੇਂਦਰੀ ਤੇ ਪੂਰਬੀ ਭਾਗ ਦੇ ਵਿੱਚ ਪਿਛਲੇ ਮਹੀਨੇ ਆਏ ਬਰਫੀਲੇ ਤੂਫਾਨਾਂ ਕਾਰਨ 4,29,000 ਕੈਨੇਡੀਅਨਸ ਨੇ ਕੰਮ ਦੇ ਘੰਟੇ ਗੁਆਏ, ਜੋ ਕਿ ਫਰਵਰੀ ਮਹੀਨੇ ਦੇ ਲਈ ਪਿਛਲੇ 5 ਸਾਲਾਂ ਦੇ ਔਸਤ ਤੋਂ 4 ਗੁਣਾ ਵੱਧ ਹੈ। ਪਿਛਲੇ ਮਹੀਨੇ ਕੰਮ ਕੀਤੇ ਗਏ ਕੁੱਲ ਘੰਟਿਆਂ ਦੇ ਵਿੱਚ 1.3% ਦੀ ਗਿਰਾਵਟ ਆਈ, ਜੋ ਕਿ ਅਪ੍ਰੈਲ 2022 ਤੋਂ ਸਭ ਤੋਂ ਵੱਡੀ ਮਹੀਨਾਵਾਰ ਗਿਰਾਵਟ ਹੈ। ਸਟੈਟਕੈਨ ਨੇ ਕਿਹਾ ਕਿ ਫਰਵਰੀ ਮਹੀਨੇ ਦੇ ਵਿੱਚ ਔਸਤ ਘੰਟਾਵਾਰ ਵੇਜਸ ਦੇ ਵਿੱਚ ਸਾਲ ਦਰ ਸਾਲ ਆਧਾਰ ਤੇ ਮਾਮੂਲੀ ਵਾਧਾ ਹੋਇਆ ਤੇ 3.8% ਤੱਕ ਪਹੁੰਚੀ, ਜੋ ਕਿ ਜਨਵਰੀ ਦੇ ਵਿੱਚ 3.5% ਸੀ। ਤੇ ਫਰਵਰੀ ਮਹੀਨੇ ਦੇ ਰੋਜ਼ਗਾਰ ਅੰਕੜੇ ਇੱਕ ਅਜਿਹੀ ਅਰਥ ਵਿਵਸਥਾ ਨੂੰ ਦਰਸਾਉਂਦੇ ਨੇ ਜੋ ਅਮਰੀਕਾ ਦੇ ਸੰਭਾਵੀ ਟੈਰਿਫਾਂ ਦੇ ਪ੍ਰਭਾਵ ਝੱਲਣ ਦੀ ਤਿਆਰੀ ਵਿੱਚ ਹੈ। 4 ਮਾਰਚ ਨੂੰ ਲਾਗੂ ਹੋਏ ਟੈਰਿਫ ਦੇ ਵਿੱਚ ਕਈ ਵਾਰੀ ਬਦਲਾਅ ਹੋ ਚੁੱਕੇ ਨੇ ਤੇ ਕੈਨੇਡਾ ਦੇ ਵੱਲੋਂ ਵੀ ਜਵਾਬੀ ਟੈਰਿਫ ਠੋਕੇ ਗਏ ਨੇ। 12 ਮਾਰਚ ਨੂੰ ਬੈਂਕ ਆਫ ਕੈਨੇਡਾ ਨੇ ਵਿਆਜ ਦਰਾਂ ਬਾਰੇ ਐਲਾਨ ਕਰਨਾ ਹੈ ਤੇ ਉਕਤ ਅੰਕੜਿਆਂ ਨੂੰ ਵੀ ਵਿਆਜ ਦਰਾਂ ਦੇ ਫੈਸਲੇ ਦੌਰਾਨ ਵਿਚਾਰਿਆ ਜਾਣਾ ਹੈ। ਦੱਸ ਦਈਏ ਕਿ ਬੈਂਕ ਆਫ ਕੈਨੇਡਾ ਵੱਲੋਂ ਲੰਮਾ ਸਮਾਂ ਵਿਆਜ ਦਰਾਂ ਨੂੰ ਵਾਧਾ ਕਰਨ ਤੋਂ ਬਾਅਦ ਹੋਲਡ ਕੀਤਾ ਗਿਆ, ਜਿਸ ਕਾਰਨ ਨੌਕਰੀਆਂ ਤੇ ਅਰਥ ਵਿਵਸਥਾ ਦੇ ਵਿੱਚ ਵਾਧਾ ਕਮਜ਼ੋਰ ਰਿਹਾ ਹੈ। ਬੇਰੁਜ਼ਗਾਰੀ ਦਰ ਵੀ ਵਧੀ ਹੈ ਤੇ ਹੁਣ ਬੇਸ਼ੱਕ ਬੈਂਕ ਆਫ ਕੈਨੇਡਾ ਵੱਲੋਂ ਵਿਆਜ ਦਰਾਂ ਘਟਾਈਆਂ ਗਈਆਂ ਤੇ ਭਵਿੱਖ ਦੇ ਵਿੱਚ ਇਹ ਹੋਰ ਹੇਠਾਂ ਜਾ ਸਕਦੀਆਂ ਨੇ, ਪਰ ਇਸ ਦੇ ਬਾਵਜੂਦ ਕੈਨੇਡੀਅਨ ਆਰਥਿਕਤਾ ਦੇ ਵਿੱਚ ਵਿਕਾਸ ਦਰ ਕਮਜ਼ੋਰ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟੈਰਿਫ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦਾ ਸਿੱਧਾ ਅਸਰ ਕੈਨੇਡਾ ਦੇ ਇੰਡਸਟਰੀ ਤੇ ਪੈਣਾ ਹੈ, ਜਿਸ ਕਾਰਨ ਬੇਰੁਜ਼ਗਾਰੀ ਦਰ ਜਿਹੜੀ ਆ ਉਹ ਵਧਣ ਦਾ ਖਤਰਾ ਵੀ ਨਾਲੋਂ ਨਾਲ ਬਣਿਆ ਹੋਇਆ ਹੈ। ਬੇਸ਼ੱਕ ਪ੍ਰੋਵਿੰਸ਼ੀਅਲ ਤੇ ਫੈਡਰਲ ਸਰਕਾਰ ਵੱਲੋਂ ਇਸ ਸੰਬੰਧੀ ਕਈ ਕਦਮ ਚੁੱਕਣ ਦਾ ਦਾਅਵਾ ਕੀਤਾ ਗਿਆ ਹੈ, ਪਰ ਇਸ ਦੇ ਬਾਵਜੂਦ ਮਾਹਰ ਮੰਨਦੇ ਨੇ ਕਿ ਜੇਕਰ ਅਮਰੀਕੀ ਰਾਸ਼ਟਰਪਤੀ ਅਜਿਹਾ ਕਰਦੇ ਨੇ ਤਾਂ ਇਸ ਦਾ ਅਸਰ ਜੌਬ ਮਾਰਕੀਟ ਅਤੇ ਇਕਨੋਮੀ ਤੇ ਜ਼ਰੂਰ ਪਵੇਗਾ ਤੇ ਇਹ ਵੀ ਸੰਭਾਵਨਾਵਾਂ ਨੇ ਕਿ ਬੈਂਕ ਆਫ ਕੈਨੇਡਾ ਆਰਥਿਕਤਾ ਨੂੰ ਚੱਲਦਾ ਰੱਖਣ ਲਈ ਅਤੇ ਇਹਨਾਂ ਟੈਰਿਫ ਦਾ ਅਸਰ ਘਟਾਉਣ ਲਈ ਵਿਆਜ ਦਰਾਂ ਘਟਾਉਣ ਦਾ ਫੈਸਲਾ ਵੀ ਲੈ ਸਕਦੀ ਹੈ। ਪਰ ਤਾਜ਼ਾ ਹਾਲਾਤਾਂ ਵਿੱਚ ਜੌਬ ਮਾਰਕੀਟ ਦੇ ਮਜ਼ਬੂਤ ਹੋਣ ਦੀਆਂ ਸੰਭਾਵਨਾਵਾਂ ਬਹੁਤ ਘੱਟ ਹੈ। BC ਦੇ ਲੋਅਰ ਮੇਨਲੈਂਡ ਦੇ ਵਿੱਚ ਫਰਵਰੀ ਮਹੀਨੇ ਖਸਰੇ ਦੇ ਤਿੰਨ ਮਾਮਲਿਆਂ ਦੀ ਪੁਸ਼ਟੀ ਹੋਈ ਹੈ। ਸਿਹਤ ਅਧਿਕਾਰੀਆਂ ਦੇ ਮੁਤਾਬਕ ਤਾਜ਼ਾ ਜਾਂਚ ਵਿੱਚ ਇੱਥੇ ਇੱਕ ਹੋਰ ਵਿਅਕਤੀ ਇਸ ਦੇ ਨਾਲ ਪੀੜਤ ਪਾਇਆ ਗਿਆ। ਫਰੇਜ਼ਰ ਹੈਲਥ ਮੁਤਾਬਕ ਇਹ ਵਿਅਕਤੀ ਹਾਲ ਹੀ ਦੇ ਵਿੱਚ ਦੱਖਣ ਪੂਰਬੀ ਏਸ਼ੀਆ ਘੁੰਮ ਕੇ ਆਇਆ ਹੈ ਤੇ ਪਿਛਲੇ ਮਹੀਨੇ ਕੋਸਟਲ ਸਿਹਤ ਖੇਤਰ ਅਤੇ ਵੈਨਕੂਵਰ ਕੋਸਟਲ ਹੈਲਥ ਖੇਤਰ ਦੇ ਇੱਕ ਇੱਕ ਵਿਅਕਤੀ ਦੇ ਇਸ ਵਾਇਰਸ ਦੇ ਸ਼ਿਕਾਰ ਹੋਣ ਦੀ ਖਬਰ ਸਾਹਮਣੇ ਆਈ ਸੀ। ਇਹ ਦੋਵੇਂ ਵੀ ਦੱਖਣ ਪੂਰਬੀ ਏਸ਼ੀਆ ਘੁੰਮ ਕੇ ਆਏ ਸਨ। ਆਫੀਸ਼ੀਅਲਸ ਮੁਤਾਬਕ ਜੇਕਰ ਕੋਈ 3 ਮਾਰਚ ਦੁਪਹਿਰ 2:30 ਵਜੇ ਤੋਂ 4 ਮਾਰਚ ਤੜਕੇ 2:30 ਵਜੇ ਤੱਕ ਰਾਇਲ ਕੋਲੰਬੀਆ ਹਸਪਤਾਲ ਦੇ ਐਮਰਜੈਂਸੀ ਵਿਭਾਗ ਦੇ ਵਿੱਚ ਗਿਆ ਹੋਵੇ ਤਾਂ ਉਹ ਆਪਣਾ ਟੈਸਟ ਜ਼ਰੂਰ ਕਰਾਵੇ। ਖਸਰਾ ਸਭ ਤੋਂ ਵੱਧ ਛੂਤ ਵਾਲੀਆਂ ਬਿਮਾਰੀਆਂ ਦੇ ਵਿੱਚੋਂ ਇੱਕ ਹੈ, ਖਾਸ ਤੌਰ ਤੇ ਉਹਨਾਂ ਖੇਤਰਾਂ ਦੇ ਵਿੱਚ ਇਹ ਫੈਲਦਾ ਹੈ ਜਿੱਥੇ ਵੈਕਸੀਨ ਦੀ ਦਰ ਘੱਟ ਹੈ। ਕੈਨੇਡਾ ਭਰ ਦੇ ਵਿੱਚ ਇਸ ਵਾਰ ਖਸਰੇ ਦੇ ਵੱਧ ਰਹੇ ਮਾਮਲੇ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ, ਜਿਸ ਸੰਬੰਧੀ ਕਈ ਹੈਲਥ ਮਾਹਰਾਂ ਦੇ ਵੱਲੋਂ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ, ਜਿਸ ਕਾਰਨ ਉਹਨਾਂ ਪਰਿਵਾਰਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਸਪਰਿੰਗ ਦੇ ਵਿੱਚ ਵੈਕਸੀਨੇਸ਼ਨ ਜ਼ਰੂਰ ਕਰਾਈ ਜਾਵੇ, ਕਿਉਂਕਿ ਕੈਨੇਡਾ ਸਮੇਤ ਪੂਰੀ ਦੁਨੀਆ ਦੇ ਵਿੱਚ ਖਸਰੇ ਦੇ ਕੇਸ ਸਾਹਮਣੇ ਆ ਰਹੇ ਨੇ ਤੇ ਜ਼ਿਆਦਾਤਰ 2025 ਦੇ ਪਹਿਲੇ 2 ਮਹੀਨਿਆਂ ਦੇ ਵਿੱਚ ਸਾਹਮਣੇ ਆਏ ਨੇ। ਚੀਫ ਮੈਡੀਕਲ ਅਧਿਕਾਰੀ ਡਾਕਟਰ ਥੈਰੇਸਾ ਟੈਮ ਨੇ ਕਿਹਾ ਹੈ ਕਿ 6 ਮਾਰਚ ਤੱਕ ਕੈਨੇਡਾ ਭਰ ਦੇ ਵਿੱਚ 226 ਕੇਸ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਉਣ ਦੀ ਲੋੜ ਪਈ। ਉਹਨਾਂ ਕਿਹਾ ਕਿ ਇਹ ਨੋਟ ਕਰਨ ਵਾਲਾ ਵਾਧਾ ਹੈ, ਖਾਸ ਕਰ ਜਿਸ ਢੰਗ ਨਾਲ ਨਿਊ ਬਰੰਸਵਿਕ, ਓਨਟਾਰੀਓ, ਕਿਊਬਿਕ ਅਤੇ ਮੈਨੀਟੋਬਾ ਦੇ ਵਿੱਚ ਕਨੈਕਟਡ ਕੇਸ ਸਾਹਮਣੇ ਆਏ ਨੇ, ਜਿਸ ਕਾਰਨ ਖਤਰਾ ਹੋਰ ਵੱਧ ਜਾਂਦਾ ਹੈ। ਇਸ ਦੇ ਵਿੱਚੋਂ ਜ਼ਿਆਦਾਤਰ ਕੇਸ ਉਹੀ ਹਨ ਜਿਨ੍ਹਾਂ ਦੇ ਵੱਲੋਂ ਵੈਕਸੀਨੇਸ਼ਨ ਨਹੀਂ ਲਗਵਾਈ ਗਈ ਅਤੇ ਜੋ ਬੱਚਿਆਂ ਨੂੰ ਪੂਰੀ ਵੈਕਸੀਨ ਨਹੀਂ ਲਗਵਾ ਪਾਏ। ਅਤੇ ਚਿੰਤਾਵਾਂ ਇਸ ਲਈ ਵੀ ਵੱਧ ਜਾਂਦੀਆਂ ਨੇ ਕਿਉਂਕਿ ਡੇ ਕੇਅਰ ਸਕੂਲਸ ਅਤੇ ਹੈਲਥ ਕੇਅਰ ਜਿਹੜੇ ਸਾਈਟਸ ਹੈ, ਉਹਨਾਂ ਤੇ ਕੇਸਾਂ ਦਾ ਵਾਧਾ ਹੋ ਸਕਦਾ ਹੈ, ਕਿਉਂਕਿ ਉੱਥੇ ਲੋਕ ਜ਼ਿਆਦਾ ਨਜ਼ਦੀਕ ਹੁੰਦੇ ਨੇ ਤੇ ਨਾਲੋਂ ਨਾਲ ਸਪਰਿੰਗ ਦੇ ਵਿੱਚ ਲੋਕਾਂ ਨੇ ਟਰੈਵਲ ਵੀ ਕਰਨਾ ਹੈ ਤੇ ਇਸੇ ਸਮੇਂ ਦੌਰਾਨ ਦੁਨੀਆ ਭਰ ਦੇ ਵਿੱਚ ਕੇਸ ਵੱਧ ਰਹੇ ਨੇ। ਅਤੇ ਇਸ ਤੋਂ ਵੱਡੀ ਸਮੱਸਿਆ ਇਹ ਹੈ ਕਿ ਸਕੂਲ ਜਾਣ ਵਾਲੇ ਬੱਚਿਆਂ ਦੇ ਵਿੱਚ ਵੈਕਸੀਨ ਦਰ ਬਹੁਤ ਹੇਠਾਂ ਹੈ, ਜਿਸ ਕਾਰਨ ਜ਼ਿਆਦਾ ਲੋਕਾਂ ਦੇ ਬਿਮਾਰ ਹੋਣ ਦਾ ਖਤਰਾ ਹੈ ਤੇ ਇਹ ਅੱਗੇ ਵੀ ਫੈਲ ਸਕਦਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਟਰੈਵਲ ਪਲਾਨ ਬਣਾਉਣ ਤੋਂ ਪਹਿਲਾਂ ਖਸਰੇ ਦੇ ਵਿਰੁੱਧ ਵੈਕਸੀਨ ਜ਼ਰੂਰ ਲਗਵਾਉਣ ਤੇ ਲੋਕ ਘੁੰਮਣ ਜਾਣ ਤੋਂ ਘੱਟੋ-ਘੱਟ 2 ਹਫ਼ਤੇ ਪਹਿਲਾਂ ਵੈਕਸੀਨ ਜ਼ਰੂਰ ਲਗਵਾਉਣ ਤੇ ਮੌਕੇ ਤੇ ਵੈਕਸੀਨ ਦਾ ਪ੍ਰਬੰਧ ਵੀ ਕੀਤਾ ਜਾ ਸਕਦਾ ਹੈ। ਓਨਟਾਰੀਓ, ਕਿਊਬਿਕ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੋ ਤਾਜ਼ਾ ਕੇਸ ਆਏ ਨੇ, ਉਹਨਾਂ ਵੱਲੋਂ ਇਹ ਡਿਜ਼ੀਜ਼ ਕਿਸੇ ਹੋਰ ਮੁਲਕ ਤੋਂ ਕੈਨੇਡਾ ਲਿਆਂਦਾ ਗਿਆ ਹੈ ਤੇ ਇਸ ਤੋਂ ਬਾਅਦ ਖਸਰੇ ਦੀ ਚਪੇਟ ਦੇ ਵਿੱਚ ਕੈਨੇਡਾ ਤੋਂ ਬਾਹਰ ਕਿਸੇ ਹੋਰ ਦੇਸ਼ ਦੇ ਵਿੱਚ ਇਹ ਕੇਸ ਆਏ ਨੇ। ਤੇ 5 ਸਾਲ ਤੋਂ ਜ਼ਿਆਦਾ ਉਮਰ ਦੇ ਬੱਚੇ, 20 ਸਾਲ ਤੋਂ ਜ਼ਿਆਦਾ ਉਮਰ ਦੇ ਅਡਲਟ ਅਤੇ ਗਰਭਵਤੀ ਔਰਤਾਂ ਤੇ ਕਮਜ਼ੋਰ ਇਮਿਊਨਿਟੀ ਸਿਸਟਮ ਵਾਲੇ ਲੋਕਾਂ ਲਈ ਖਤਰਾ ਜ਼ਿਆਦਾ ਹੁੰਦਾ ਹੈ, ਕਿਉਂਕਿ ਖਸਰਾ ਸਾਹ ਰਾਹੀਂ ਅਤੇ ਕਿਸੇ ਵਿਅਕਤੀ ਵੱਲੋਂ ਛਿੱਕ ਮਾਰਨ ਦੇ ਨਾਲ ਦੂਜੇ ਵਿਅਕਤੀ ਦੇ ਵਿੱਚ ਫੈਲ ਸਕਦਾ ਹੈ। 2024 ਦੇ ਵਿੱਚ 2023 ਦੇ ਮੁਕਾਬਲੇ ਜ਼ਿਆਦਾ ਮਾਮਲੇ ਸਾਹਮਣੇ ਆਏ ਸਨ। ਇਸ ਦੇ ਵਿੱਚ ਕੁਝ ਦੇਸ਼ਾਂ ਦੇ ਵਿੱਚ ਟਰੈਵਲ ਕਰਨ ਤੋਂ ਪਹਿਲਾਂ ਟਰੈਵਲ ਹੈਲਥ ਨੋਟਿਸ ਵੀ ਚੈੱਕ ਕਰਨਾ ਜ਼ਰੂਰੀ ਹੈ। ਇਸ ਤੋਂ ਇਲਾਵਾ ਗੁਆਂਢੀ ਮੁਲਕ ਅਮਰੀਕਾ ਦੇ ਵਿੱਚ ਵੀ ਖਸਰੇ ਦੇ ਕੇਸ ਸਾਹਮਣੇ ਆ ਰਹੇ ਨੇ, ਜਿੱਥੇ ਕਿ ਇੱਕ ਬੱਚੇ ਦੀ ਮੌਤ ਵੀ ਇਸ ਨਾਲ ਹੋਈ ਹੈ, ਜਿਸ ਕਾਰਨ ਖਤਰੇ ਨੂੰ ਘਟਾਉਣ ਦੇ ਲਈ ਵੈਕਸੀਨ ਲਗਾਉਣੀ ਜ਼ਰੂਰੀ ਹੈ, ਕਿਉਂਕਿ ਇਹ ਰਿਸਕ ਨੂੰ ਬਹੁਤ ਹੀ ਜ਼ਿਆਦਾ ਘਟਾ ਦਿੰਦੀ ਹੈ। ਕੈਨੇਡਾ ਵਿੱਚ ਸਾਲ ਦੇ ਵਿੱਚ ਦੋ ਵਾਰੀ ਘੜੀ ਦੀਆਂ ਸੂਈਆਂ ਅੱਗੇ ਪਿੱਛੇ ਜ਼ਰੂਰ ਹੁੰਦੀਆਂ ਨੇ। BC ਸਮੇਤ ਕੈਨੇਡਾ ਦੇ ਹੋਰ ਹਿੱਸਿਆਂ ਦੇ ਵਿੱਚ ਐਤਵਾਰ 9 ਮਾਰਚ ਨੂੰ ਘੜੀ ਦੀਆਂ ਸੂਈਆਂ 1 ਘੰਟਾ ਅੱਗੇ ਹੋਣ ਜਾ ਰਹੀਆਂ ਨੇ। ਇਸ ਦਿਨ ਡੇਲਾਈਟ ਸੇਵਿੰਗ ਟਾਈਮ ਤੜਕੇ 2 ਵਜੇ ਤੋਂ ਲਾਗੂ ਹੋ ਜਾਏਗਾ। ਇਸ ਤਬਦੀਲੀ ਦੇ ਨਾਲ ਨੀਂਦ ਦੇ ਪੈਟਰਨ ਤੋਂ ਲੈ ਕੇ ਰੋਜ਼ਾਨਾ ਦੇ ਕੰਮ ਤੱਕ ਪ੍ਰਭਾਵ ਪੈਣ ਦੀ ਉਮੀਦ ਹੈ, ਜਿਸ ਕਾਰਨ ਬਹੁਤ ਸਾਰੇ ਲੋਕਾਂ ਦੇ ਵੱਲੋਂ ਸਮਾਂ ਬਦਲਣ ਦੇ ਕੁਝ ਦਿਨ ਪਹਿਲਾਂ ਹੀ ਆਪਣਾ ਸੌਣ ਦਾ ਜਿਹੜਾ ਸਮਾਂ ਉਹ ਤਬਦੀਲ ਕੀਤਾ ਜਾਂਦਾ ਹੈ, ਪਰ ਜ਼ਿਆਦਾਤਰ ਤੇ ਇਸ ਦਾ ਪ੍ਰਭਾਵ ਸਿੱਧਾ ਪੈਂਦਾ ਹੈ। ਇਸ ਨਾਲ ਹਾਰਟ ਅਟੈਕ ਅਤੇ ਰੋਡ ਐਕਸੀਡੈਂਟ ਵਧਣ ਤੱਕ ਦੀਆਂ ਚਰਚਾਵਾਂ ਵੀ ਚੱਲਦੀਆਂ ਨੇ। ਇਸ ਮਾਮਲੇ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਡਿਬੇਟ ਚੱਲ ਰਹੀ ਹੈ ਕਿ ਇਸ ਸਮਾਂ ਤਬਦੀਲੀ ਨੂੰ ਬੰਦ ਕਰ ਦੇਣਾ ਚਾਹੀਦਾ ਹੈ, ਪਰ ਅਮਰੀਕਾ ਦੇ ਕਾਂਗਰਸ ਵੱਲੋਂ ਕਦਮ ਚੁੱਕੇ ਬਿਨਾਂ ਇਹ ਸੰਭਵ ਨਹੀਂ ਹੈ। ਬ੍ਰਿਟਿਸ਼ ਕੋਲੰਬੀਆ ਤੇ ਓਨਟਾਰੀਓ ਦੀਆਂ ਸਰਕਾਰਾਂ ਇਸ ਤੇ ਕਈ ਵਾਰ ਸਹਿਮਤੀ ਦੇ ਚੁੱਕੀਆਂ ਨੇ ਤੇ ਇਸ ਤੋਂ ਇਲਾਵਾ ਅਮਰੀਕਾ ਦੇ ਵਾਸ਼ਿੰਗਟਨ ਵਰਗੇ ਸੂਬੇ ਵਿੱਚ ਵੀ ਇਸ ਨਾਲ ਸਹਿਮਤੀ ਹੈ, ਪਰ ਫਿਲਹਾਲ ਇਸ ਦੇ ਵਿੱਚ ਕੋਈ ਤਬਦੀਲੀ ਨਹੀਂ ਹੋ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਮੀਡੀਆ ਰਿਲੀਜ਼ ਅਨੁਸਾਰ ਉਹਨਾਂ ਵੱਲੋਂ ਆਪਣੇ ਟਾਈਮ ਦੀ ਇਕਸਾਰਤਾ ਵਾਸ਼ਿੰਗਟਨ, ਓਰੇਗਨ, ਕੈਲੀਫੋਰਨੀਆ ਤੇ ਯੂਕੋਨ ਦੇ ਨਾਲ ਜਿਹੜੀ ਹੈ ਉਹ ਰੱਖੀ ਹੈ, ਪਰ BC ਦੇ ਕੁਝ ਹਿੱਸਿਆਂ ਦੇ ਵਿੱਚ ਇਹ ਤਬਦੀਲੀ ਨਹੀਂ ਹੁੰਦੀ। ਨਾਰਥ ਈਸਟ ਪੀਸ ਇਲਾਕੇ ਦੇ ਵਿੱਚ ਅਤੇ ਸਾਊਥ ਈਸਟ ਕ੍ਰੈਸਟਨ ਦੇ ਵਿੱਚ ਸਮਾਂ ਨਹੀਂ ਬਦਲਿਆ ਜਾਂਦਾ। ਐਲਬਰਟਾ ਦੇ ਵੱਲੋਂ 2021 ਦੇ ਵਿੱਚ ਇਸ ਸੰਬੰਧੀ ਲੋਕਾਂ ਦੀ ਰਾਏ ਮੰਗੀ ਗਈ ਸੀ ਕਿ ਸਾਲ ਦੇ ਵਿੱਚ ਦੋ ਵਾਰ ਘੜੀਆਂ ਦਾ ਸਮਾਂ ਬਦਲਣਾ ਚਾਹੀਦਾ ਜਾਂ ਨਹੀਂ, ਤਾਂ ਉਸ ਸਮੇਂ ਐਲਬਰਟਾ ਦੇ 50.2% ਲੋਕਾਂ ਨੇ ਸਮਾਂ ਬਦਲਦੇ ਰਹਿਣ ਦੇ ਹੱਕ ਦੇ ਵਿੱਚ ਵੋਟ ਪਾਈ। ਸਸਕੈਚੁਅਨ ਵੱਲੋਂ ਸਮੇਂ ਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਜਾਂਦੀ, ਜੋ ਕਿ ਪੂਰਾ ਸਾਲ ਸੈਂਟਰਲ ਸਟੈਂਡਰਡ ਦੇ ਅਨੁਸਾਰ ਹੀ ਰਹਿੰਦਾ ਹੈ। ਭਾਵ ਕਿ ਪ੍ਰੋਵਿੰਸ ਗਰਮੀਆਂ ਦੇ ਵਿੱਚ ਐਲਬਰਟਾ ਦੇ ਅਨੁਸਾਰ ਅਤੇ ਸਰਦੀਆਂ ਦੇ ਵਿੱਚ ਮੈਨੀਟੋਬਾ ਦੇ ਅਨੁਸਾਰ ਰਹਿੰਦਾ ਹੈ। ਸਿਰਫ ਲੋਇਡਮਿੰਸਟਰ ਸ਼ਹਿਰ, ਜੋ ਕਿ ਅਲਬਰਟਾ ਤੇ ਸਸਕੈਚੁਅਨ ਦੇ ਬਾਰਡਰ ਤੱਕ ਹੈ, ਉਹ ਸਰਦੀਆਂ ਦੇ ਵਿੱਚ ਮਾਊਂਟੇਨ ਸਟੈਂਡਰਡ ਟਾਈਮ ਅਨੁਸਾਰ ਚੱਲਦਾ ਹੈ। ਮੈਨੀਟੋਬਾ ਦੇ ਵੱਲੋਂ 2022 ਦੇ ਵਿੱਚ ਡੇ ਲਾਈਟ ਅਨੁਸਾਰ ਰਹਿਣ ਵਾਲਾ ਕਾਨੂੰਨ ਵੀ ਪੇਸ਼ ਕੀਤਾ ਗਿਆ ਹੈ, ਪਰ ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਤਾਂ ਹੀ ਸੰਭਵ ਹੈ ਜੇਕਰ ਅਮਰੀਕਾ ਅਜਿਹਾ ਕਰਦਾ ਹੈ। ਓਨਟਾਰੀਓ ਵੱਲੋਂ 2020 ਦੇ ਵਿੱਚ ਅਜਿਹਾ ਹੀ ਕਾਨੂੰਨ ਲਿਆਂਦਾ ਗਿਆ ਸੀ, ਪਰ ਉਹਨਾਂ ਕਿਹਾ ਸੀ ਕਿ ਜੇਕਰ ਕਿਊਬਿਕ ਅਤੇ ਨਿਊਯਾਰਕ ਅਜਿਹਾ ਕਰਦੇ ਨੇ ਤਾਂ ਉਹ ਡੇ ਲਾਈਟ ਸਮੇਂ ਨੂੰ ਅਪਣਾ ਲੈਣਗੇ। ਕਿਊਬਿਕ ਵੱਲੋਂ 2024 ਫਾਲ ਦੇ ਵਿੱਚ ਸਮਾਂ ਤਬਦੀਲੀ ਖਤਮ ਕਰਨ ਦੇ ਲਈ ਆਨਲਾਈਨ ਪ੍ਰੋਵਿੰਸ ਵਾਸੀਆਂ ਤੋਂ ਰਾਏ ਮੰਗੀ ਗਈ ਸੀ, ਜਿਸ ਤੇ ਜਸਟਿਸ ਡਿਪਾਰਟਮੈਂਟ ਫਿਲਹਾਲ ਸਮੀਖਿਆ ਕਰ ਰਿਹਾ ਹੈ। DST ਦਾ ਇਤਿਹਾਸ ਬਹੁਤ ਪੁਰਾਣਾ ਹੈ। 1784 ਵਿੱਚ ਬੈਂਜਾਮਿਨ ਫਰੈਂਕਲਿਨ ਨੇ ਫਰਾਂਸ ਦੇ ਵਿੱਚ ਅਮਰੀਕੀ ਰਾਜਦੂਤ ਦੇ ਰੂਪ ਦੇ ਵਿੱਚ ਕੰਮ ਕਰਦੇ ਹੋਏ ਇਸ ਵਿਚਾਰ ਦਾ ਪ੍ਰਸਤਾਵ ਦਿੱਤਾ ਸੀ, ਪਰ ਕੈਨੇਡਾ ਸਰਕਾਰ ਨੇ ਪਹਿਲੇ ਵਿਸ਼ਵ ਯੁੱਧ ਦੌਰਾਨ ਉਤਪਾਦਨ ਵਧਾਉਣ ਦੇ ਤਰੀਕੇ ਦੇ ਰੂਪ ਦੇ ਵਿੱਚ 1918 ਦੇ ਵਿੱਚ ਇਸ ਨੂੰ ਰਸਮੀ ਤੌਰ ਦੇ ਉੱਤੇ ਅਡਾਪਟ ਕੀਤਾ ਸੀ। ਪਹਿਲੇ ਵਿਸ਼ਵ ਯੁੱਧ ਦੇ ਅੰਤ ਦੇ ਨਾਲ ਹੀ ਕੈਨੇਡਾ ਸਰਕਾਰ ਨੇ ਡੇ ਲਾਈਟ ਸੇਵਿੰਗ ਟਾਈਮ ਨੂੰ ਬੰਦ ਕਰ ਦਿੱਤਾ ਸੀ, ਪਰ ਦੂਜੇ ਵਿਸ਼ਵ ਯੁੱਧ ਦੌਰਾਨ ਫਿਰ ਤੋਂ ਇਸ ਨੂੰ ਸ਼ੁਰੂ ਕਰ ਲਿਆ ਗਿਆ ਸੀ। ਹਾਲਾਂਕਿ ਅੱਜ ਕੈਨੇਡਾ ਤੇ ਅਮਰੀਕਾ ਦੇ ਕਈ ਖੇਤਰ ਡੇ ਲਾਈਟ ਸੇਵਿੰਗ ਟਾਈਮ ਦਾ ਇਸਤੇਮਾਲ ਨਹੀਂ ਕਰਦੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਕਾਫੀ 2021 ਦੀ ਦਰਅਸਲ ਚੱਲੀ ਆ ਰਹੀ ਹੈ ਜੀ। ਸਾਬਕਾ ਜਸਟਿਸ ਮਿਨਿਸਟਰ ਕੇਸੀ ਮੈਡੂ ਹੋਰਾਂ ਬਾਰੇ ਇਹ ਖਬਰ ਆ।
ਹੋਇਆ ਇਦਾਂ ਸੀਗਾ ਵੀ ਕੇਸੀ ਮੈਡੂ ਹੋਰੀ ਇੱਕ ਵਾਰੀ ਕਿਤੇ ਸਕੂਲ ਜ਼ੋਨ ਦੇ ਵਿੱਚ ਲੰਘ ਰਹੇ ਸੀ ਤੇ ਉੱਥੇ ਪੁਲਿਸ ਵਾਲੇ ਨੇ ਇਹਨਾਂ ਨੂੰ ਦੇਖ ਲਿਆ ਕਿ ਇਹਨਾਂ ਦੇ ਹੱਥ ਵਿੱਚ ਜਿਹੜਾ ਸੈੱਲ ਫੋਨ ਆ। ਉਹ ਉਹਨਾਂ ਨੇ ਰੋਕ ਕੇ ਇਹਨਾਂ ਨੂੰ ਟਿਕਟ ਦੇ ਦਿੱਤੀ। ਟਿਕਟ ਦੇਣ ਤੋਂ ਬਾਅਦ ਕੇਸੀ ਮੈਡੂ ਹੋਰਾਂ ਦਾ ਇਹ ਕਹਿਣਾ ਕਿ ਉਹਨਾਂ ਨੇ ਪੁਲਿਸ ਚੀਫ ਨੂੰ ਫੋਨ ਕੀਤਾ ਐਡਮਿੰਟਨ ਦੇ ਨੂੰ, ਜਿਹੜਾ ਉਹ ਉਸ ਵੇਲੇ ਛੁੱਟੀਆਂ ਤੇ ਗਿਆ ਹੋਇਆ ਸੀ ਕਿਸੇ ਬਾਹਰਲੇ ਦੇਸ਼ ਵਿੱਚ। ਪਰ ਜਦੋਂ ਇਹ ਖਬਰ ਜਦੋਂ ਬਣ ਕੇ ਜੀ ਪ੍ਰੈਸ ਨੇ ਪਿਕ ਕਰ ਲਈ ਤੇ ਉਦੋਂ ਬਾਅਦ ਦੇ ਵਿੱਚ ਇਹ ਗੱਲਬਾਤ ਇੱਕ ਕਿਸਮ ਦੀ ਕੇਸੀ ਮੈਡੂ ਹੋਰਾਂ ਲਈ, ਜਿੱਦਾਂ ਕਹਿੰਦੇ ਹੁੰਦੇ ਨਾ, ਗਲ ਦੀ ਹੱਡੀ ਬਣ ਗਈ। ਉਹਦਾ ਕਾਰਨ ਇਹ ਹੋਇਆ ਵੀ ਬੀਇੰਗ ਏ ਜਸਟਿਸ ਮਿਨਿਸਟਰ ਉਸ ਵੇਲੇ ਇਹਨਾਂ ਦਾ ਪੁਲਿਸ ਚੀਫ ਨੂੰ ਫੋਨ ਕਰਨਾ, ਉਹ ਵੀ ਟਿਕਟ ਮਿਲਣ ਤੋਂ ਬਾਅਦ, ਬਿਲਕੁਲ ਗਲਤ ਸਾਬਤ ਹੋਇਆ, ਕਿਉਂਕਿ ਜਿਹੜੀ ਅਲਬਰਟਾ ਦੀ ਲਾ ਸੁਸਾਇਟੀ ਆ, ਉਹਨਾਂ ਨੂੰ ਜਦੋਂ ਜੀ ਇਹ ਸਾਰੀ ਗੱਲਬਾਤ ਦਾ ਪਤਾ ਲੱਗਾ, ਉਹਨਾਂ ਨੇ ਇਹਨਾਂ ਤੇ ਹੀਅਰਿੰਗ ਜਿਹੜੀ ਆ ਉਹ ਰੱਖ ਲਈ। ਜਦੋਂ ਉਹਨਾਂ ਨੇ ਹੀਅਰਿੰਗ ਕੀਤੀ ਆ ਪਿਛਲੇ ਸਾਲ ਇਸ ਗੱਲਬਾਤ ਦੇ ਉੱਤੇ, ਤੇ ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਹੁਣ ਰਸਮੀ ਤੌਰ ਤੇ ਝਿੜਕ ਦਿੱਤੀ ਹੈ ਜੀ, ਔਰ ਨਾਲ ਦੀ ਨਾਲ ਕਿਹਾ ਵੀ $39,000 ਜਿਹੜਾ ਸਾਡਾ ਖਰਚਾ ਆਇਆ ਇਹ ਹੀਅਰਿੰਗ ਕਰਨ ਦਾ, ਉਹ ਕੇਸੀ ਮੈਡੂ ਹੋਰੀ ਦੇਣ। ਕੇਸੀ ਮੈਡੂ ਹੋਰੀ ਕੱਲ੍ਹ ਉੱਥੇ ਆਪ ਤਾਂ ਹਾਜ਼ਰ ਨਹੀਂ ਸੀਗੇ, ਵਰਚੁਅਲੀ ਜਿਹੜੇ ਜੀ ਉਹ ਪੇਸ਼ ਹੋਏ ਸੀਗੇ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕਹੀ, ਸੁਣਦੇ ਹੀ ਰਹੇ ਆ। ਤੇ ਉਹਨਾਂ ਦਾ ਵਕੀਲ ਜਿਹੜਾ ਆ, ਉਹਨੇ ਕਿਹਾ ਵੀ ਦੇਖੋ, ਇਹ ਜਿਹੜਾ ਤੁਸੀਂ $39,000 ਦਾ ਖਰਚਾ ਉਹਨਾਂ ਸਿਰ ਪਾ ਰਹੇ ਆ, ਉਹ ਠੀਕ ਨਹੀਂ। ਉਹ ਕਹਿੰਦੇ ਵੀ ਕਿਉਂਕਿ ਉਹ ਆਲਰੇਡੀ ਕਾਫੀ ਸਫਰ ਕਰ ਚੁੱਕਾ, ਕਿਉਂਕਿ ਜਦੋਂ ਉਹ ਮਿਨਿਸਟਰ ਸੀ, ਲਾ ਮਿਨਿਸਟਰ ਅਲਬਰਟਾ ਦਾ, ਉਹਦੀ ਮਿਨਿਸਟਰੀ ਜਾਂਦੀ ਲੱਗੀ। ਹਾਲਾਂਕਿ ਜੇਸਨ ਕੈਨੀ ਹੋਰਾਂ ਦੀ ਵਜ਼ਾਰਤ ਦੇ ਵਿੱਚ ਉਹਨਾਂ ਨੂੰ ਬਦਲ ਕੇ ਦੂਸਰੀ ਇੱਕ ਮਿਨਿਸਟਰੀ ਦੇ ਦਿੱਤੀ ਗਈ ਸੀ। ਬਾਅਦ ਦੇ ਵਿੱਚ ਡੈਨੀਅਲ ਸਮਿਥ ਹੋਰਾਂ ਲਈ ਡਿਪਟੀ ਪ੍ਰੀਮੀਅਰ ਵੀ ਰਹੇ ਨੇ, ਪਰ ਬਾਅਦ 'ਚ ਇਹ ਆਪਣੀ ਸੀਟ ਵੀ ਵੈਸਟ ਐਡਮੰਟਨ ਵਾਲੇ ਪਾਸਿਓਂ ਹਾਰ ਗਏ ਸੀਗੇ। ਉਹ ਕਹਿੰਦਾ ਵੀ ਇਹਨਾਂ ਲਈ ਉਹੋ ਹੀ ਸਜ਼ਾ ਕਾਫੀ ਸੀ। ਹਾਲਾਂਕਿ ਉਹ ਕਹਿੰਦਾ ਵੀ ਦੇਖੋ, ਜਿਹੜਾ ਇੰਟਰਨੈਟ ਰਾਹੀਂ ਜਾਂ ਇਹ ਜਿਹੜੀ ਓਪਨ ਗੱਲਬਾਤ ਹੋਈ ਆ ਉਹਨਾਂ ਬਾਰੇ, ਉਹ ਬਹੁਤ ਉਹਨੂੰ ਆਲਰੇਡੀ ਸਜ਼ਾ ਜਿਹੜੀ ਆ ਮਿਲ ਚੁੱਕੀ ਆ। ਹੁਣ ਜਿਉਂ ਹੀ ਉਹ $39,000 ਦਾ ਖਰਚਾ ਕੇਸੀ ਮੈਡੂ ਸਿਰ ਪਾਇਆ ਤੇ ਕੇਸੀ ਮੈਡੂ ਹੋਰਾਂ ਨੇ ਉਹ ਅਪੀਲ ਕਰ ਦਿੱਤੀ ਹੈ ਜੀ। ਅਪੀਲ ਕਰਨ ਲਈ ਤੇ ਉਹਨਾਂ ਨੇ ਉਹ ਖਰਚੇ ਵਾਲੀ ਗੱਲ ਉੱਥੇ ਹੀ ਰੋਕ ਉਹਦੇ ਤੇ ਹਜੇ ਲਾ ਦਿੱਤੀ ਗਈ ਹੈ। ਦੇਖੋ ਉਸ ਅਪੀਲ ਦਾ ਅਗਾਂਹ ਫਿਰ ਕੀ ਆਊਟਕਮ ਹੁੰਦੀ ਹੈ, ਪਰ ਹਾਲ ਦੀ ਘੜੀ ਉਹਨਾਂ ਨੂੰ ਲਾ ਸੁਸਾਇਟੀ ਨੇ ਇਹ ਝਿੜਕ ਦਿੱਤੀ ਵੀ ਭਾਈ, ਬੀਇੰਗ ਤੁਸੀਂ ਇੱਕ ਵਕੀਲ ਤੇ ਉਧਰੋਂ ਲਾ ਮਿਨਿਸਟਰ ਹੁੰਦੇ, ਤੁਹਾਤੋਂ ਇੱਕ ਵਧੀਆ ਕੰਡਕਟ ਦੀ ਆਸ ਕੀਤੀ ਜਾ ਸਕਦੀ ਸੀ, ਜਿਹੜੀ ਤੁਸੀਂ ਉਸ ਦਿਨ ਪੋਰਟਰੇ ਨਹੀਂ ਕੀਤੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।